ਜੈ ਭੀਮ, ਜੈ ਭਾਰਤ। ਹਿੰਦੁਸਤਾਨ ਦਾ ਇਤਿਹਾਸਕ ਦਿਨ ਹੈ, ਜਿਸ ਦਿਨ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨ ਨੂੰ ਇੱਕ ਨਵੀਂ ਰੋਸ਼ਨੀ ਦਿੱਤੀ। ਪੰਦਰਾਂ ਅਗਸਤ ਵਾਲਾ ਦਿਨ ਕੋਤਵਾਲੀ ਲੌਂਗਾਂ ਵਾਲੀ ਮਾਤਾ ਦੇ ਕੋਲ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਪੰਦਰਾਂ ਅਗਸਤ ਦਾ ਸ਼ੁਭ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿੱਥੇ ਬੱਚਿਆਂ ਦਾ ਗਿੱਧਾ, ਭੰਗੜਾ, ਅਪਾਹਜਾਂ ਨੂੰ ਟਰਾਈਸਾਈਕਲ, ਵਿਧਵਾ ਨੂੰ ਮਸ਼ੀਨਾਂ, ਹੋਰ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਿਯਮਾਂ ਤੇ ਚੱਲਦੇ ਹਨ, ਜਿਨ੍ਹਾਂ ਨੇ ਐਜੂਕੇਸ਼ਨ ਨੂੰ ਪਹਿਲ ਦਿੱਤੀ ਹੈ, ਉਹਨਾਂ ਨੂੰ ਮਾਨ ਤੇ ਸਨਮਾਨ ਦਿੱਤਾ ਜਾਵੇਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਠੀਕ ਗਿਆਰਾਂ ਵਜੇ ਅੰਬੇਦਕਰ ਦੇ ਬੁੱਤ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਸੰਤ ਸਮਾਜ ਦੇ ਮੁਖੀ ਸੰਤ ਮਲਕੀਤ ਨਾਥ ਜੀ ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਸੇਵਾ ਨਿਭਾਉਣਗੇ। ਧੰਨਵਾਦ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ, ਸ੍ਰੀ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਤੋਂ। ਮੈਂ ਦੇਸ਼ ਵਾਸੀਆਂ ਨੂੰ ਆਜ਼ਾਦੀ ਦੀ ਸਤੱਤਰਵੀਂ ਵਰ੍ਹੇਗੰਢ ਦੀ ਐਡਵਾਂਸ ਦੇ ਵਿੱਚ ਵਧਾਈ ਦਿੰਦਾ ਹਾਂ। ਅਸੀਂ ਵਾਲਮੀਕ ਸਮੂਹ ਵੱਲੋਂ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਲੌਂਗਾਂ ਵਾਲੀ ਮਾਤਾ ਮ- ਮੰਦਿਰ ਦੇ ਕੋਲ ਕੋਤਵਾਲੀ ਚੌਂਕ ਦੇ ਵਿੱਚ ਮਨਾਉਣ ਜਾ ਰਹੇ ਹਾਂ। ਸ਼ੁੱਕਰਵਾਰ ਨੂੰ ਇਹ ਪ੍ਰੋਗਰਾਮ ਗਿਆਰਾਂ ਵਜੇ ਸ਼ੁਰੂ ਹੋਏਗਾ, ਜਿਸ ਵਿੱਚ ਦਸ ਅਪਾਹਿਜ ਲੋੜਵੰਦਾਂ ਨੂੰ ਟਰਾਈਸਾਈਕਲ ਤੇ ਪੱਚੀ ਬੇਸਹਾਰਾ ਬੀਬੀਆਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ ਤਾਂ ਕਿ ਉਹ ਆਪਣਾ ਸਵੈ ਰੋਜ਼ਗਾਰ ਸ਼ੁਰੂ ਕਰ ਸਕਣ। ਤੋ ਇਹ ਆਜ਼ਾਦੀ ਦਾ ਮਹੋਤਸਵ ਹੈ ਜੀ, ਬਹੁਤ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਇਸ ਆਜ਼ਾਦੀ ਦੇ ਮਹੋਤਸਵ ਦੇ ਵਿੱਚ ਸਾਡੇ ਸਾਕਸ਼ੀ ਸਾਹਨੀ, ਡਿਪਟੀ ਕਮਿਸ਼ਨਰ ਆਫ ਅੰਮ੍ਰਿਤਸਰ ਵੀ ਆ ਰਹੇ ਨੇ ਤੇ ਸੀਪੀ ਭੁੱਲਰ ਸਾਹਿਬ ਵੀ ਸਾਡੇ ਨਾਲ ਸ਼ਿਰਕਤ ਕਰਨਗੇ। ਤੋ ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਵਿਸ਼ਾਲ ਪ੍ਰੋਗਰਾਮ ਦੀ ਸ਼ੋਭਾ ਬਣੋ। ਧੰਨਵਾਦ।
ਜੈ ਵਾਲਮੀਕ, ਹਰ ਹਰ ਵਾਲਮੀਕ। ਮੈਂ ਲక్ష్ਮਣ ਸਿੰਘ, ਵਾਈਸ ਪ੍ਰਧਾਨ, ਧੂੰਆਂ ਸਾਹਿਬ ਟਰਸਟ। ਮੈਂ ਦੇਸ਼ ਵਾਸੀਆਂ ਨੂੰ ਸਤੱਤਰਵੀਂ ਵਰ੍ਹੇਗੰਢ ਤੇ ਐਡਵਾਂਸ 'ਚ ਵਧਾਈ ਦਿੰਦਾ ਜੀ। ਤੇ ਅਸੀਂ ਪ੍ਰੋਗਰਾਮ ਕਰਵਾ ਰਹੇ ਹਾਂ ਬਾਬਾ ਸਾਹਿਬ ਦੀ ਮੂਰਤੀ ਜਿਹੜਾ ਦ- ਕੋਤਵਾਲੀ ਲੌਂਗਾਂ ਵਾਲੀ ਦੇਵੀ ਤੇ ਅਸੀਂ ਵਰ੍ਹੇਗੰਢ ਮਨਾ ਰਹੇ ਹਾਂ ਜੀ। ਉੱਥੇ ਅਸੀਂ ਬੇਸਹਾਰਾ ਨੂੰ, ਜਿਹੜੇ ਬੱਚੇ ਆ ਅੰਗਹੀਣ, ਉਹਨਾਂ ਨੂੰ ਟਰਾਈਸਾਈਕਲ ਦੇ ਰਹੇ ਹਾਂ ਜੀ ਤੇ ਵਿਧਵਾ ਜਿਹੜੀਆਂ ਬੀਬੀਆਂ ਭੈਣਾਂ ਮੇਰੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ। ਤੇ ਹੋਰ ਵੀ ਜਿਹੜੇ ਬੱਚੇ ਆਂਦੇ ਆ, ਜਿਵੇਂ ਬੱਚਿਆਂ ਨੂੰ ਮੌਕਾ ਦੇ ਰਹੇ ਆ ਵੀ ਆਪਣੀਆਂ ਖੁਸ਼ੀਆਂ ਮਨਾਉਣ ਦਾ, ਭੰਗੜਾ, ਗਿੱਧਾ, ਬੱਚਿਆਂ ਨੂੰ ਇਨਵਾਈਟ ਕੀਤਾ ਜੀ। ਜੈ ਵਾਲਮੀਕ, ਹਰ ਹਰ ਵਾਲਮੀਕ।